ਬੋਲੋ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਰਾਮਇੰਦਰ ਸਿੰਘ ਜਮਨਾ, ਪਿੰਡ ਰਾਏਪੁਰ ਮੰਡਲਾ। ਮੈਨੂੰ ਆਮ ਆਦਮੀ ਪਾਰਟੀ ਨੇ, ਨਵਜੋਤ ਸਿੰਘ ਹਡਾਣਾ ਜੀ ਨੇ ਜੋ ਟਿਕਟ ਦੇ ਕੇ ਨਵਾਜਿਆ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ, ਝਾੜੂ ਵਾਲੀ ਪੂਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਅਸੀਂ ਕਾਗਜ਼ ਭਰਨ ਚੱਲੇ ਹਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਟਿਕਟ ਲੈਣ ਜਾ ਰਹੇ ਹਾਂ। ਆਪਾਂ ਨੂੰ ਪੂਰੀ ਉਮੀਦ ਹੈ, ਆਪਾਂ ਪੂਰੇ ਜੋਸ਼ ਹੋਸ਼ ਨਾਲ ਜਿੱਤਾਂਗੇ, ਪੂਰੀ ਬਹੁਮਤ ਲੈ ਕੇ ਜਿੱਤਾਂਗੇ ਅਸੀਂ।
ਜ਼ਿਲ੍ਹਾ ਪ੍ਰੀਸ਼ਦ ਦਾ ਕਿਹੜਾ ਜ਼ੋਨ ਆ? ਤੁਹਾਡੇ ਜ਼ੋਨ 'ਚ ਕਿੰਨੇ ਪਿੰਡ ਆਉਂਦੇ ਨੇ ਜੀ?
ਮੇਰਾ ਹੈਗਾ ਬਹਾਦਰਗੜ੍ਹ ਕਸਬਾ ਰੁੜਕੀ ਜ਼ੋਨ ਹੈ ਸਾਡਾ ਤੇ 47 ਪਿੰਡ ਹੈ ਤੇ ਜਿਹੜੇ 47 ਦੇ 47 ਪਿੰਡਾਂ 'ਚ ਪੂਰੀ ਵਧੀਆ ਆਪਣੀ ਟੀਮ ਕੰਮ ਕਰ ਰਹੀ ਹੈ ਤੇ ਸਰਪੰਚ ਪੰਚ ਜਿੰਨੇ ਵੀ ਹੈ ਸਾਰੇ ਨਾਲ ਹੈ। ਵਧੀਆ ਗਰਾਂਟਾਂ ਦੇ ਰਹੀ ਹੈ, ਬਿਜਲੀ ਦੇ ਬਿੱਲ ਫ੍ਰੀ ਹੋ ਗਏ ਲੋਕਾਂ ਦੇ, ਬਹੁਤ ਖੁਸ਼ ਹੈ। ਕਦੇ ਵੀ ਕਿਸੇ ਸਰਕਾਰ ਨੇ 6500 ਤੇ ਵੱਧ ਮੁਆਵਜ਼ਾ ਨਹੀਂ ਦਿੱਤਾ, ਪਰ ਸਾਡੀ ਸਰਕਾਰ ਨੇ 20,000 ਤੱਕ ਮੁਆਵਜ਼ਾ ਦੇ ਕੇ ਪੂਰੇ ਕਿਸਾਨ ਖੁਸ਼ ਹੈ ਤੇ ਗਰੀਬ ਜਨਤਾ ਸਾਰੀ ਖੁਸ਼ ਹੈ। ਤੇ ਸਾਰੀ ਦਾ ਅਸੀਂ ਪੂਰੀ ਆਪਣੀ ਟੀਮ ਦਾ ਧੰਨਵਾਦ ਕਰਦੇ ਹਾਂ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਸਿੰਘ ਮਾਨ ਦਾ, ਨਵਜੋਤ ਸਿੰਘ ਹਡਾਣਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹੈ ਸਾਨੂੰ ਟਿਕਟ ਦੇ ਕੇ ਜਿਨ੍ਹਾਂ ਨੇ ਨਵਾਜਿਆ ਤੇ ਜਿੱਤ ਕੇ ਅਸੀਂ ਨਵਜੋਤ ਹਡਾਣਾ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ, ਪੂਰੇ ਬਹੁਮਤ ਲੈ ਕੇ ਅਸੀਂ ਜਿੱਤ ਕੇ ਆਵਾਂਗੇ।